ਚਿੱਠੀ ਪਾਈ ਦੀ ਕਿਸੇ ਨੂੰ ਨਾ ਹੀ।
ਭੈਣੇ ਵਗ ਜਾ, ਹੱਥ ਬੰਨ੍ਹਦੀ ਆ ਤੇਰੇ ਮੂਹਰੇ, ਸਾਡਾ ਤੇ ਸਿਰ ਪੜਵਾ ਦੇਂਗੀ ਤੂੰ। ਵਗ ਜਾ ਮੇਰੀ ਭੈਣ ਬਣ ਕੇ।
ਲੈ ਕਮਾਲ ਕਰਦੀਆਂ ਨੇ ਕੁੜੇ, ਉਹੀ ਢਾਈ ਜਾਂਦੀਆਂ ਨੇ ਮੈਨੂੰ ਨਾ ਮੈਨੂੰ
ਟਾਈਮ ਲੱਗ ਜਾਂਦਾ ਬਾਈ ਕਰਨਾ, ਦੱਸ।
ਭਾਈ
ਹਾਂ, ਆਈਆਂ ਨੀ ਭੈਣੇ ਹਲੇ ਉਹ?
ਆਈਆਂ ਨਹੀਂ ਹੈਗੀਆਂ।
ਘੰਟਾ ਕਹਿ ਕੇ ਗਈਆਂ ਸੀ, ਤਿੰਨ ਘੰਟੇ ਹੋ ਗਏ ਮੈਨੂੰ ਲੱਗਦੀ ਆ।
ਉਹ ਚਲ ਆ ਜਾਣਗੀਆਂ, ਕੋਈ ਗੱਲ ਨਹੀਂ, ਕੋਈ ਕੰਮ ਹੋ ਗਿਆ ਜ਼ਿਆਦੇ। ਤੇ ਮੈਂ ਚਾਹ ਬਣਾਵਾਂ ਘੁੱਟ?
ਚਾਹ ਬਣਾ ਲੈ, ਚੱਲ ਘੁੱਟ ਕੇ ਬਣਾ ਲੈ।
ਹੋਰ ਫਿਰ।
ਤੇ ਇੰਨੇ ਆ ਜਾਣਗੀਆਂ ਉਹ, ਦਾਲ ਰੋਟੀ ਕਰ ਲੈਣਗੀਆਂ ਆਪੇ ਆ ਕੇ।
ਨਾ ਮੈਂ ਧਰਦੀ ਆਂ ਦਾਲ ਮੂੰਗੀ ਮਸਰੀ ਦੀ ਕਹਿ ਕੇ ਗਈਆਂ ਨੇ, ਫਿਰ ਦਾਲ ਧਰ ਕੇ ਫਿਰ ਮੈਂ ਨਹਾ ਲੂੰਗੀ।
ਚੱਲ ਜੇ ਤੂੰ ਧਰਨੀ ਵੇ ਫਿਰ ਟਾਈਮ ਨਾਲ ਧਰ ਲੈ ਮਾੜਾ ਜਿਹਾ, ਫਿਰ ਐਵੇਂ ਹੱਥ ਵੇਲੇ ਨਾਲ ਮੱਥਾ ਜਿਹਾ ਮਾਰੀ ਜਾਈ।
ਹਾਂ ਨਾ ਕੋਈ ਨਾ, ਮੈਂ ਤਾਂ ਲਸਣ ਗੰਢਾ ਚੀਰ ਕੇ ਰੱਖਤਾ ਤੇ ਉਹ ਆ ਜਾਣਗੀਆਂ, ਆਪੇ ਤੜਕਾ ਲਾ ਲੈਣਗੀਆਂ, ਦਾਲ ਰਿੰਨ ਕੇ ਰੱਖ ਦੂੰ।
ਚੱਲ ਕੋਈ ਗੱਲ ਨਹੀਂ, ਐ ਕਰ ਲਾ।
ਹਾਂ ਫਿਰ ਮੈਂ ਨਹਾਉਣਾ, ਮੇਰਾ ਤੱਤਾ ਪਾਣੀ ਹੋਇਆ ਪਿਆ, ਮੈਂ ਕਿਹਾ ਫਿਰ ਨਹਾਉਂਗੀ ਕਿਸੇ ਮੈਂ ਲਿਆਉਣੀ ਆ ਚਾਹ ਬਣਾ ਕੇ,
ਠੀਕ ਹੈ, ਜਾਂ ਤੂੰ ਚਾਹ ਲਿਆ ਫਿਰ ਬਣਾ ਕੇ। ਇੰਨੇ ਮੈਂ ਦੋ- ਆਹੋ, ਇੰਨੇ ਮੈਂ ਦੋ ਮਿੰਟ ਲਿਖ ਲਾਂ।
ਨਾਲੇ ਮੈਂ ਪੀ ਲੂੰਗੀ ਘੁੱਟ। ਚੰਗਾ ਲੇਟ ਲਾ।
ਤੂੰ ਦਵਾਈ ਦਵਾਈ ਲੈ ਲਿਆ ਕਰਨ ਵਾਲੇ।
ਲੈ ਲਈ ਲੈ ਲਈ, ਹੁਣ ਤਾਂ ਮੈਂ ਠੀਕ ਆ।
ਅੱਛਾ, ਲਿਆ ਲਿਆ ਬਣਾ ਕੇ ਲਿਆ।
ਕੰਮ ਤਾਂ ਆਪਣੇ ਨਿਬੜ ਗਏ ਸਾਰੇ, ਸ਼ਾਪਿੰਗ ਤਾਂ ਸਾਰੀ ਹੋ ਗਈ।
ਚੱਲ ਭੈਣੇ, ਪਤਾ ਨੀ ਕੰਮ ਕੁੱਡਰ ਨੇ ਕਰਿਆ ਹੋਊ ਖਾਨੀ ਨਾ ਕਰਿਆ ਹੋਊਗਾ, ਆ ਜਾ ਦੇਖੀਏ।
ਆ ਗਈਆਂ ਭਾਬੀ?
ਹਾਂ ਭੈਣ ਜੀ, ਆ ਗਈਆਂ।
ਚੱਲ ਵਧੀਆ ਕੀਤਾ ਆ ਗਈਆਂ।
ਗਾਜਰਾਂ ਚੀਰ ਲਈਆਂ ਤੁਸੀਂ?
ਹਾਂ, ਮੈਂ ਕਿਹਾ ਚੱਲ ਚੀਰ ਦਿੰਨੀ ਆ।
ਮੂੰਗੀ ਮਸਰੀ ਨੂੰ ਕਹਿ ਕੇ ਗਏ ਸੋਨੂੰ ਅਸੀਂ।
ਉਹ ਮੂੰਗੀ ਮਸਰੀ ਦਾਲ ਤਾਂ ਮੈਂ ਬਣਾਤੀ, ਜੇਪੀ ਕਹਿੰਦਾ ਗਾਜਰਾਂ ਦੀ ਦਾਲ ਬਣਾ ਲੈਂਦੇ ਭੈਣੇ, ਮੈਂ ਆਖਿਆ ਮੈਂ ਚੱਲ ਗਾਜਰਾਂ ਹੀ ਪਈਆਂ ਨੇ, ਇਹ ਵੀ ਚੀਰ ਦਿੰਨੀ ਆ।
ਦੋ ਦੋ।
ਬਹੁਤ ਸਮਾਨ ਮਹਿੰਗਾ ਭੈਣੇ, ਦੋ ਦੋ ਸਬਜ਼ੀਆਂ ਖਾ ਕੇ ਕਿੱਥੇ ਸਰੂਗਾ?
ਉਹ ਭੈਣੇ ਐਂ ਕਰਾਂਗੇ ਆਪਾਂ ਭਾਬੀ, ਤੜਕੇ ਆਪਾਂ ਖਾ ਲਾਂਗੇ ਮੂੰਗੀ ਤੇ ਜੇਪੀ ਵਾਸਤੇ ਗਾਜਰਾਂ ਬਣਾ ਦਿਆਂਗੇ।
ਫਿਰ ਐ ਦੋ ਦੋ ਨਹੀਂ ਨਾ ਠੀਕ, ਇੱਕੇ ਚੀਜ਼ ਬਣ ਗਈ ਤੀ ਠੀਕ ਸੀ।
ਇਹ ਇਹ ਜ਼ਿਆਦੇ ਖਾਂਦਾ ਗਾਜਰਾਂ ਦੀ ਸਬਜ਼ੀ, ਤਾਂ ਕਰਕੇ ਮੈਂ ਬਣਾ ਲਈ। ਤਾਂ ਕੀ ਹੈਗਾ, ਖਾਣੀ ਤਾਂ ਆਪਣੇ ਟੱਬਰ ਨਹੀਂ ਹੈ।
ਫਿਰ ਦੋ ਦੋ ਹੋ ਜਾਂਦੇ ਨੇ, ਖਰਚਾ ਤਾਂ ਦੇਖ ਕਿੰਨਾ।
ਹਾਂ, ਕੋਈ ਨਾ, ਤੇ ਆਟਾ ਗੁੰਨਿਆ ਪਿਆ ਹੈਗਾ ਤੇ ਜਾ ਕੇ ਦੇਖ ਲਓ ਭਾਈ ਦਾਲ, ਉਹਨੂੰ ਤੜਕਾ ਤੁੜਕਾ ਮੈਂ ਲਾ ਤਾ।
ਚੱਲ ਕੋਈ ਨਾ ਭੈਣੇ, ਚੀਰ ਲੈਨੇ ਤੂੰ, ਅਸੀਂ ਚੱਲੇ ਆਂਗੇ ਰਸੋਈ ਚ।
ਗਾਜਰਾਂ ਚੀਰੀ ਜਾਂਦੀ ਆ, ਖਰਚਾ ਵਧਾਈ ਜਾਂਦਾ। ਕਿਹਾ ਮੂੰਗੀ ਮਸਰੀ ਨੂੰ ਤੂੰ ਹੋਰ ਹੋਰ ਕੰਮਾਂ 'ਚ ਕਰੀ ਜਾਂਦੀ ਹੈਗੀ।
ਚੱਲ ਕੋਈ ਨਾ ਭੈਣੇ, ਤੂੰ ਡੰਗਰਾਂ ਕਨੀ ਦੇਖ, ਮੈਂ ਰਸੋਈ ਚ ਜਾਨੀ ਹੈਗੀ, ਲੈ ਫੜਾ ਉਰਾਂ।
ਆਹ ਫੜ ਤੂੰ ਦੇਖ, ਮੈਂ ਦੇਖਦੀ ਹਾਂ ਡੰਗਰਾਂ ਤੋਂ ਲੱਲਰ ਲਾਇਆ ਨਾ। ਵੂ ਮੈਂ ਮੱਚ ਜਾ, ਆਹ ਪਈਆ ਢੇਰੀ ਗੋਹੇ ਦੀ, ਆਹ ਪਈਆ ਢੇਰੀ, ਡੰਗਰਾਂ ਥੱਲੇ ਤਾਂ ਘਾਣ ਮੱਚਿਆ ਪਿਆਗਾ ਹੈ। ਦੂਰੀਆਂ ਦੂਰੀਆਂ ਸਬਜ਼ੀਆਂ ਚੀਰਨ ਲੱਗ ਗਈ, ਐ ਜਮੀ ਨਹੀਂ ਦੇਖਦੀ ਵੀ ਡੰਗਰਾਂ ਥੱਲੇ ਕੀ ਹੋ ਰਿਹਾ ਹੈਗਾ। ਜਮਾ ਨਹੀਂ ਕਿਸੇ ਕੰਮ 'ਚ ਧਿਆਨ ਹੈਗਾ ਹੈ। ਹੋਰ ਆਪਦੀ ਵੀ ਮਰਜ਼ੀਆਂ ਚਲਾਉਣ ਲੱਗ ਗਈ, ਆਪਦੀ ਲੀਡਰ ਨਹੀਂ ਬਣ ਰਹੀ, ਐ ਨਹੀਂ ਦੇਖਦੀ ਹੈਗੀ ਵੀ ਆਹ ਕੀ ਹੋ ਰਿਹਾ, ਆਹ ਕੀ ਹੋ ਰਿਹਾ। ਮੈਂ ਪੱਟਦੀ ਆਂ ਗੁੱਤਨੀ ਜਾ ਕੇ ਉਹਦੀ।
ਮੈਂ ਦੇਖਦੀ ਆ ਕੀ ਰੰਗ ਲਾਇਆ ਉਰੇ ਜਾ ਕੇ। ਹੂੰ ਹੂੰ ਕਹਿੰਦੀ ਤੜਕਾ ਲਾਇਆ, ਕੀ ਸਵਾਹ ਤੜਕਾ ਲਾਇਆ, ਪਾਣੀ ਵਰਗੀ ਦਾਲ ਬਣਾ ਕੇ ਧਰਤੀ। ਮੈਂ ਪੁੱਛਦੀ ਆ ਜਾ ਕੇ, ਇੱਥੇ ਕੀ ਕਰੀ ਜਾਨੀ ਆ?
ਮੈਂ
ਨਾ ਤੈਨੇ ਗੋਹਾ ਚੱਕਿਆ, ਨਾ ਤੈਨੇ ਦਾਲ ਚੱਜ ਦੀ ਬਣਾਈ, ਕੀ ਲੱਲਰ ਲਾਈ ਨੇ ਦਾਲ ਚ ਪਾਣੀ ਪਾਣੀ ਪਿਆਗਾ।
ਹੈ ਲੈ ਭਾਬੀ, ਤੂੰ ਮਾੜੀ ਜਿਹੀ ਕੜਛੀ ਮਾਰ, ਮੈਂ ਇੰਨਾ ਵਧੀਆ ਤੜਕਾ ਲਾਇਆ ਦਾਲ ਨੂੰ, ਭਲਾ ਕੇ ਕੀ ਕੰਮ ਕਰੇ। ਮੈਂ ਦਾਲ ਮੈਂ ਚੀਰਤੀ ਬਣਾਤੀ, ਤੇ ਹੋਰ ਮੈਂ ਕੀ ਕਰਾਂ?
ਕੜਸੀ ਮਾਰ ਕੜਸੀ, ਜੋ ਚ ਦਾਲ ਆਊਗੀ ਜੇ ਤਾਂ ਹੀ ਆ, ਉਹੀ ਤਾਂ ਉਹਦੇ ਚ ਪਾਣੀ ਤੁਰਿਆ ਫਿਰਦਾਗਾ।
ਤੈਨੂੰ ਤਾਂ ਊਂ ਹੀ ਨਹੀਂ ਪਸੰਦ ਆਈ ਭਾਬੀ, ਦਾਲ ਤਾਂ ਮੈਂ ਬਥੇਰੀ ਚੰਗੀ ਬਣਾਈ ਆ।
ਭੋਰਾ ਚੰਗੀ ਨਹੀਂ ਹੈਗੀ, ਪਾਣੀ ਪਾਣੀ ਤੁਰਿਆ ਫਿਰਦਾ ਉਹਦੇ ਚ।
ਮੈਂ ਤਾਂ ਆਪਦੇ ਜਣੋ ਜੀ ਲਾ ਕੇ ਤੜਕਾ ਲਾਇਆ।
ਤੂੰ ਉੱਥੇ ਕੰਮ ਨਹੀਂ ਕਰਦੀ? ਕੋਈ ਕੰਮ ਨਹੀਂ ਕਰਦੀ ਉੱਥੇ ਤੂੰ?
ਲੈ ਕੁੜ ਭਾਬੀ, ਤੂੰ ਐਂ ਕਾਹਤੋਂ ਬੋਲੀ ਜਾਨੀ ਐ?
ਫੇਰ ਜੇ ਉੱਥੇ ਕੰਮ ਕਰਦੀ ਤਾਂ ਤਾਂ ਉਰੇ ਲੱਲਰ ਲਾਉਂਦੀ, ਤਾਂ ਹੀ ਉੱਥੋਂ ਸਾਡੀ ਗੁੱਤਨੀ ਪਟਾਈ ਰੱਖਦੀ ਆ।
ਲੈ ਕਮਾਲ ਦੀ ਗੱਲ ਐ, ਅਠਾਰਾਂ ਗੱਲਾਂ ਬਿਨਾਂ ਮਤਲਬ ਤੋਂ ਹੀ ਬੋਲ ਗਈ। ਮੈਂ ਕੁਛ ਕਿਹਾ ਨਹੀਂ, ਕਰਿਆ ਨਹੀਂ, ਜਦੋਂ ਦੀਆਂ ਗਈਆਂ ਨੇ ਮੈਂ ਬਿੰਦ ਖੜੀ ਵੀ ਨਹੀਂ, ਤੇ ਦਾਲ ਪਾਣੀ ਤੁਹਾਡਾ ਉਹਨਾਂ ਨੂੰ ਬਣਾਤਾ। ਚੱਲ ਮਨਾ, ਤੂੰ ਹੀ ਚੁੱਪ ਕਰ ਜਾ, ਜੇ ਭਰਾ ਨੇ ਸੁਣ ਲਿਆ ਐਵੇਂ ਘਰ ਚ ਕਲੇਸ਼ ਪਊ। ਮਗਰੋਂ ਉਹੀ ਗੱਲ ਆ, ਨਣਦਾਂ ਹੀ ਮਾੜੀਆਂ ਵੱਜਦੀਆਂ ਨੇ, ਫਿਰ ਕਹਿਣਗੀਆਂ ਜਾਣ ਕੇ ਕਲੇਸ਼ ਇਹਨੇ ਕਰਾਇਆ। ਆ ਦੋ ਦਿਨ ਕੱਟਣ ਆਈਆਂ ਸੁੱਖ ਦੇ, ਕੱਟ ਜਾ। ਜੇ ਇੱਥੇ ਮਾਂ ਹੁੰਦੀ ਜਾਂ ਪਿਓ ਹੁੰਦਾ ਫਿਰ ਤਾਂ ਤੇਰੀ ਭੁਗਤ ਸੀ, ਨਾ ਮਾਂ ਹੈ ਨਾ ਪਿਓ ਹੈ, ਕਿਹਦੇ ਸਿਰ ਤੇ ਇੱਥੇ ਬੋਲੇਂਗੀ? ਉਹ ਸਿਆਣੇ ਕਹਿੰਦੇ ਹੁੰਦੇ ਨੇ, ਕਿੱਲੇ ਦੇ ਜ਼ੋਰ ਤੇ ਕੱਟਾ ਤੀਂਗਦਾ। ਜਦੋਂ ਜ਼ੋਰ ਹੀ ਨਹੀਂ ਹੈਗਾ, ਜੇ ਭਰਾ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ ਤਾਂ ਹੋਰ ਇੱਥੇ ਲੜਾਈ ਪਊਗੀ। ਚੱਲ ਆ ਤਾਂ ਸੁਧਰ ਗਿਆ।
ਭੈਣੇ ਤੂੰ ਕਾਹਤੋਂ ਸੰਭਰੀ ਜਾਨੀ ਆ?
ਫੇਰ ਕੀ ਹੋ ਗਿਆ, ਮੈਂ ਵਿਹਲੀ ਬੈਠੀ ਕਿਹੜਾ ਵਧੂੰਗੀ?
ਬਾਦੀ ਤਾਂ ਨਹੀਂ ਹੈਗੀ, ਪਰ ਡਾਕਟਰ ਨੇ ਰੈਸਟ ਕਰਨ ਨੂੰ ਕਿਹਾ ਸੀਗਾ, ਇੱਕ ਹਫ਼ਤਾ ਰੈਸਟ ਕਰ ਲੈ।
ਕੋਈ ਨਾ ਡਾਕਟਰ,
ਕੱਲ ਤਾਂ ਤੈਨੂੰ ਦਵਾਈ ਦਵਾਈ ਲੈ ਕੇ ਆਇਆ।
ਕੋਈ ਨਾ ਦਵਾਈ ਦਵਾ ਕੇ ਲਿਆਏ, ਫੇਰ ਕੀ ਹੋ ਗਿਆ? ਡਾਕਟਰ ਤਾਂ ਕਹਿੰਦੇ ਹੁੰਦੇ ਨੇ ਵੀ ਬਹਿ ਜਾਓ, ਆਰਾਮ ਕਰ ਲਓ। ਹੁਣ ਚੰਗੀ ਭਲੀ ਰੋਟੀ ਖਾਣੀ ਹੈ, ਚੰਗਾ ਭਲਾ ਚਾਹ ਪਾਣੀ ਪੀਣੀ ਆ, ਫਿਰ ਐਂ ਤਾਂ ਨਹੀਂ ਬੈਠਿਆ ਜਾਂਦਾ।
ਚੱਲ ਕੋਈ ਗੱਲ ਛੱਡ ਇਹਨੂੰ, ਮੇਰੀ ਗੱਲ ਸੁਣ, ਆਪੇ ਕਰ ਲੈਣਗੇ ਰਿੰਪੀ ਹੋਣੀ।
ਵੇ ਮੈਂ ਮਾੜਾ ਜਿਹਾ
ਉਹ ਦੋ ਜਣੀਆਂ ਹੈਗੀਆਂ, ਤੂੰ ਰੈਸਟ ਕਰ।
ਲੈ
ਚਾਰ ਦਿਨ ਭਾਈ ਕੋਲੇ ਆਈਆਂ, ਰੈਸਟ ਕਰਕੇ ਜਾ, ਸੁੱਖ ਦਾ ਸਾਹ ਲੈ ਕੇ ਜਾ।
ਉਹ ਕੋਈ ਨਾ, ਸੁੱਖ ਦਾ ਸਾਹ ਹੀ ਆ।
ਚੱਲ ਚੱਲ ਚੱਲ, ਕੋਈ ਨਹੀਂ, ਬੈਠ ਜਾ।
ਲੈ
ਤੂੰ ਨਾ ਚੁੱਪ ਕਰਕੇ ਨਾ ਧੁੱਪੇ ਬਹਿ ਜਾ ਕਰ, ਭਰਜਾਈਆਂ ਦੀ ਪੱਕੀਆਂ ਪਕਾਈਆਂ ਖਾ।
ਲੈ ਦੇਖ ਲੈ।
ਨਾ ਭੈਣ ਉੱਥੇ ਸੰਭਰੀ ਸੰਭਰੀ ਜਾਂਦੀ ਸੀਗੀ, ਤੁਸੀਂ ਕੀ ਕਰਦੀ ਹੁੰਦੀ ਹੋ?
ਆਪੇ ਬਾਗੀ ਹੋਣੀ, ਸਾਨੂੰ ਤਾਂ ਕਿਹਾ ਹੀ ਨਹੀਂ।
ਓਹੋ, ਇਹਨਾਂ ਨੇ ਮੈਨੂੰ ਕਿਹੜਾ ਕਿਹਾ ਹੈ? ਕੋਈ ਨਾ, ਫਿਰ ਕੀ ਹੋ ਗਿਆ?
ਤੁਸੀਂ ਦੋ ਜਣੀਆਂ ਹੱਟੀਆਂ ਕੱਟੀਆਂ, ਠੀਕ ਹੈ? ਇਹ ਚਾਰ ਦਿਨ ਦਾ ਸੁੱਖ ਦਾ ਸਾਹ ਲੈਣ ਆਈ ਹੈ, ਬਿਮਾਰ ਇਹ ਉੱਤੋਂ ਹੈਗੀ ਹੈ।
ਨਹੀਂ ਜੀ, ਅਸੀਂ ਸਾਰੇ ਕੰਮ ਕਰਕੇ ਦ- ਹਟੇ ਤੇਗੇ, ਇਹ ਆਪੇ ਲੱਗ ਗਈ ਜਾ ਕੇ।
ਕੀ ਹੋ ਗਿਆ? ਕੀ ਕਾਹਤੋਂ ਬੋਲੀ ਜਾਂਦੇ ਵੀਰ ਜੀ?
ਹੋਣਾ ਕੀ ਸੀਗਾ, ਸੱਤਾਂ ਚੁੱਲ੍ਹਿਆਂ ਦੀ ਸਵਾਹ ਹੋ ਗਈ। ਤੁਸੀਂ ਦੋਨੇ ਲਾ ਲਾ ਸੁੱਖੀ ਪਾਊਡਰ ਫਿਰਦੀਆਂ ਰਹਿੰਦੀਆਂ, ਭੈਣ ਮੇਰੀ ਉੱਥੇ ਸੰਭਰਦੀ ਫਿਰਦੀ ਆ, ਬਿਮਾਰ ਇਹ ਹੈਗੀ ਆ, ਰੈਸਟ ਕਰਨ ਆਈ ਆ ਇਹ।
ਅਸ- ਅਸੀਂ ਤਾਂ ਕਿਹਾ ਨਹੀਂ ਇਹਨਾਂ ਨੂੰ ਵੀ ਤੁਸੀਂ ਉੱਧਰ ਜਾਵੋ, ਆਪਦੇ ਆਪ ਗਏ ਨੇ ਉਹ।
ਕੋਈ ਨਾ, ਇਹਨਾਂ ਨੇ ਮੈਨੂੰ ਕੁਛ ਨਹੀਂ ਕੁਛ ਨਹੀਂ ਕਿਹਾ ਇਹਨਾਂ ਨੇ ਮੈਨੂੰ।
ਅਸੀਂ ਕਦ ਕਿਹਾ?
ਮੈਂ ਆਪ ਹੀ ਲੱਗ ਗਈ ਸੀ ਸੰਭਰਨ, ਫਿਰ ਕੀ ਹੋ ਗਿਆ, ਮੁੱਠੀ ਕੋ ਕੂੜਾ ਜਿਹਾ ਸੀਗਾ।
ਕਾਹ ਤੋਂ ਦੀਦੀ ਤੂੰ ਇਹੋ ਜਿਹਾ ਕੁਛ ਕਰਦੀ ਹੁੰਦੀ ਆਂ?
ਚੱਲ ਬਾ,
ਸਾਡੇ ਵੀ ਗੁੱਤ ਨਹੀਂ ਪਟਾਈ ਜਾਂਦੀ ਹੈਗੀ ਹੈ। ਤੈਨੂੰ ਕਿਹਾ ਸੀ ਤੂੰ ਮੰਜੇ ਤੇ ਬਹਿ ਜਾ, ਤੂੰ ਮੰਜੇ ਤੇ ਨਹੀਂ ਬੈਠ ਸਕੀ ਪੜੀਏ।
ਇਹਨੇ ਕੀ ਕਰਤਾ? ਇਹਨੇ ਇਹਨੇ ਕੀ ਕਰਤਾ?
ਚੱਲ ਕੋਈ ਨਾ।
ਡੱਕਾ ਤੁਸੀਂ ਤੋੜ ਕੇ ਰਾਜੀ ਗਏ ਤਾਂ ਫਿਰ ਕਰਨਾ ਹੀ ਪੈਂਦਾ। ਚੱਲ ਭਾਈ ਤੂੰ ਜਾ ਕੇ ਨਾ ਰੈਸਟ ਕਰ, ਮੈਂ ਮਾੜਾ ਉਹ ਨੌਕਰ ਕਣੀ ਜਾ ਕੇ ਆਉਣਾ, ਬਿੰਦੀ ਕਣੀ ਉਹਨੂੰ ਬੁਲਾ ਕੇ ਲੈ ਕੇ ਆਉਣਾ।
ਆਹੋ ਆਈ ਨੀ। ਆਹੋ
ਉਹ ਬਿੰਦੀ ਨਹੀਂ ਆਇਆ ਹੁਣ ਤੱਕ।
ਹਜੇ ਇਹਨੇ ਉੱਠੇ ਬਿੰਦੀ ਨਹੀਂ ਆਇਆ ਹੁਣ ਤੱਕ। ਦੋ ਜਣੀਆਂ ਹੱਟੀਆਂ ਕਿਤੇ, ਸ਼ਰਮ ਮੰਨ ਲਓ ਮਾੜੀ ਮੋਟੀ।
ਸੱਚੀ ਕਹਿੰਦੇ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਆ ਵੀ ਨਹੀਂ ਕਿਹਾ, ਉਹ ਆਪੇ ਵਗ ਜਾਂਦੀ ਆ ਉੱਥੇ।
ਅੱਜ ਤਾਂ ਵੀਰ ਜੀ ਜਮੀ ਕੁਛ ਨਹੀਂ ਕਹਿੰਦੀਆਂ ਭੈਣ ਜੀ ਵੀ ਬਹਿ ਜਾ ਤੁਸੀਂ ਆਰਾਮ ਕਰੋ, ਆਪਦੇ ਆਪ ਗਈਆਂ ਨੇ।
ਜੇ ਤੁਸੀਂ ਨੀ ਕੁਛ ਕਹਿੰਦੇ ਨਾ ਤੇ ਕੋਈ ਨਹੀਂ ਕੁਛ ਕਹਿੰਦਾ ਹੈਗਾ।
ਹੋ।
ਉਹ ਬਿੰਦੀ
ਹਾਂ ਚਾਚਾ।
ਉਧਰ ਵੀ ਦੇਖ ਲੈ ਆਪਣੇ ਵਾਲੇ ਪਸ਼ੂਆਂ ਨੂੰ ਜਾ ਕੇ।
ਹਾਂ, ਮੈਂ ਬਸ ਤੇਰੇ ਕੰਨੀ ਆ ਰਿਹਾ ਸੀ ਉਧਰ। ਆ ਥੋੜੇ ਅੱਜ ਆਏ ਆ ਵੀ ਘਰੇ ਕੋਈ ਹੈ ਨਹੀਂ ਸੀਗਾ, ਘਰਦਿਆਂ ਨੂੰ ਥੋੜਾ ਜਿਹਾ ਕੰਮ ਹੋ ਗਿਆ, ਉਹ ਗਏ ਹੋਏ ਨੇ ਕਿਤੇ ਬਾਹਰ।
ਆਹੋ ਤਾਂ ਮੈਨੂੰ ਤੇਰੀ ਭੂਆ ਦੱਸਦੀ ਸੀਗੀ, ਉਹ ਕਹਿੰਦੀ ਐਂ ਕਰਕੇ ਨਾ, ਕਹਿੰਦੀ ਅੱਜ ਬਿੰਦੀ ਕਹਿੰਦੀ ਘਰੇ ਕੋਈ ਹੈ ਨਹੀਂ, ਕਹਿੰਦੀ ਵੀ ਉਹ ਦੋ ਤਿੰਨ ਵਾਰੀ ਵਿਚਾਰਾ ਗੇੜੇ ਮਾਰ ਕੇ ਗਿਆ ਬਿਜਲੀ।
ਹਾਂ ਹਾਂ, ਉਹ ਤਾਂ
ਚੱਲ ਕੋਈ ਗੱਲ ਨਹੀਂ, ਇਹ ਵੀ ਵਿਚਾਰੇ ਜਾਨਵਰ ਨੇ, ਦੇਖਣੇ ਤਾਂ ਇਹ ਵੀ ਪੈਣਗੇ ਚਾਰ ਚੁਫੇਰੇ, ਪਰ ਐਂ ਵੀ ਨਾ ਤਾਂ ਹੀ ਆ ਕੇ ਉਧਰ ਹਰਾ ਚਾਰਾ ਪਾਉਣਾ ਤੇ ਨਾਲੇ ਆ ਕੇ ਚੋਣੀਆਂ ਨੇ ਤਾਂ।
ਹਾਂ ਹਾਂ, ਨਾ ਕੋਈ ਨਾ ਕੋਈ ਨਾ, ਮੈਂ ਆ ਰਿਹਾ ਬਸ ਆ ਰਿਹਾ ਹੂੰ।
ਹਾਂ
ਤਾਂ ਮੈਂ ਭੂਆ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਇਹਨੇ ਥੋੜਾ ਚਿਰ ਤੁਸੀਂ ਸਾਂਭ ਲਓ, ਐਨ ਮੈਂ ਮਾੜਾ ਜਿਹਾ ਘਰੇ ਗੇੜਾ ਮਾਰਿਆ ਮੈਂ।
ਬਾ ਠੀਕ ਆ, ਆ ਜਾ ਮਿੰਟ ਮਾਰ ਕੇ।
ਹਾਂ ਹਾਂ, ਬਸ ਮੈਂ ਕੋਈ ਨਾ ਪਹੁੰਚਿਆ ਤੇਰੇ ਮਗਰੇ।
ਬਾ ਠੀਕ ਆ।
ਹਾਂ, ਆ ਗਿਆ ਚਾਚਾ।
ਆ ਬੈਠੀ ਆ ਪ੍ਰਧਾਨ ਬਣੀ, ਗਾਲਾਂ ਪਵਾਤੀਆਂ ਸਾਡੇ। ਖੁੱਲੀ ਸੰਭਰ ਲੱਗੀ ਜਾ ਕੇ ਉਹਦੇ ਸਾਹਮਣੇ, ਉਹਦਾ ਤੇ ਤੋਂ ਕੰਮ ਨਹੀਂ ਹੁੰਦਾ ਕੋਈ।
ਲੈ ਮੈਂ ਕਦ
ਆਪ ਤਾਂ ਉਰੇ ਬੈਠੇ, ਸਾਡਾ ਵੀ ਘਰ ਜਾੜੇਗੀ।
ਭਾਬੀ ਇਹਦੇ ਚ ਘਰ ਜਾੜਨ ਵਾਲੀਆਂ ਗੱਲਾਂ ਕਿਹੜੀਆਂ ਆ ਗਈ? ਮੈਂ ਕਿਹੜਾ ਕਿਹਾ ਉਹਨੂੰ ਗਾਲਾਂ ਦੇ?
ਤੇਰਾ ਬਾਈ ਇੰਨੀ ਗੁੱਤਨੀ ਪੱਟ ਕੇ ਗਿਆ ਮੇਰੀ।
ਕੁੜੇ ਤੂੰ ਤਾਂ ਊਂ ਹੀ ਮੇਰੇ ਨਾਲ ਉਹੀ ਗੱਲ ਖਾਮ ਖਾ ਲੜੀ ਜਾਨੀ ਐ। ਮੈਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ, ਜੇ ਇੰਨੀ ਬੁਰੀ ਲੱਗਦੀ ਆ ਭਾਈ ਮੈਂ ਭਾਗ ਜਾਨੀ ਆ, ਮੈਂ ਤਾਂ ਚਾਰ ਦਿਨ ਆਰਾਮ ਕਰਨਾ ਹੀ ਸੀ।
ਜਾਣਾ ਕਾਹਨੂੰ ਆ ਤੈਨੇ? ਤੂੰ ਸਾਨੂੰ ਸਮਾਰ ਕੇ ਗੁੱਤਨੀ ਪਟਾ ਕੇ ਜਾਏਂਗੀ।
ਦੇਖ ਭੈਣੇ, ਸਾਡੇ ਵੀ ਘਰੇ ਕਲੇਸ਼ ਪੈਂਦਾਗਾ, ਤੂੰ ਨਾ ਉਧਰ ਜਾ ਕੇ ਖੁਰਲੀ ਸੰਭਰਿਆ ਕਰ, ਸਾਡਾ ਪਤਾ ਨਹੀਂ ਕੀ ਖੂਨ ਖਾੜੇ ਹੋ ਜਾਣਗੇ ਸਾਡੇ ਇੱਥੇ।
ਲੈ ਇਹਦੇ ਨਾਲ ਖੂਨ ਖਾੜੇ ਕਾਹਦੇ ਨੇਗੇ?
ਪਰ ਸਾਡੇ ਬੰਦੇ ਤਾਂ ਸਾਨੂੰ ਬੋਲਣਗੇ ਹੀ।
ਨੀ ਕਾਹਨੂੰ ਇਹ ਲੱਛਣ ਕਰਦੀ ਹੈਗੀ ਉਹਦੇ ਮੂਹਰੇ ਹੋ ਹੋ ਕੇ ਜਾਣ ਕੇ, ਉਹ ਵੀ ਭੈਣ ਦਾ ਚਹੀਤਾ ਬਣਿਆ ਰਹਿੰਦਾ ਸਾਰਾ ਦਿਨ।
ਚੰਗੀ ਬਣਦੀ ਆ, ਚੰਗੀ ਬਣਦੀ ਆ।
ਸਾਨੂੰ ਤਾਂ ਕਿਤੇ ਲੈ ਕੇ ਨੀ ਜਾਂਦਾ, ਇਹਨੂੰ ਲੈ ਕੇ ਤੁਰ ਜਾਂਦਾਗਾ।
ਭੈਣੇ ਮੈਨੂੰ ਦਵਾਈ ਨਹੀਂ ਲੱਗਦੀ ਭਾਬੀ ਉੱਥੇ, ਤਾਂ ਮੈਂ ਇੱਥੇ ਆ ਜਾਂਦੀ ਆ। ਮੇਰਾ ਕਿਹੜਾ ਜੀ ਕਰਦਾ ਕਿਸੇ ਤੋਂ।
ਨਹੀਂ ਫਿਰ ਦਵਾਈ ਚੱਜ ਨਾਲ ਖਾ ਲਿਆ ਕਰ, ਕਲੇਸ਼ ਕਾਹਤੋਂ ਪਵਾਉਣੀ ਆ?
ਸਮਾਂ ਦੀ ਵੀਰ ਜੀ ਸਾਨੂੰ ਇੰਨਾ ਬੋਲਿਓ, ਬਾਹਰਲਾ ਸਾਨੂੰ ਇੰਨਾ ਬੋਲੂਗਾ ਵੀ ਤੁਸੀਂ ਮੇਰੀ ਭੈਣ ਤੋਂ ਕੰਮ ਕਰਾਉਣੀ ਹੋਗੀਆਂ।
ਮੈਂ ਕਿਹੜਾ ਕਿਹਾ ਵੀ ਬੋਲ, ਮੈਂ ਤਾਂ ਬਥੇਰੇ ਹੱਥ ਬੰਨੇ, ਨਾਲੇ ਮੈਂ ਤਾਂ ਮਾੜਾ ਜਿਹਾ ਮਾਂਜਾ ਮਾਰੇ ਤੀ, ਮੈਂ ਉਹਨੂੰ ਕਿਹਾ ਵੀ ਨਹੀਂ ਵੀ ਮੈਨੂੰ ਕਿਹਾ ਹੈ ਕਿਸੇ ਨੇ। ਮੈਂ ਤਾਂ ਆਪਦੇ ਆਪ ਗਈ, ਮੈਂ ਕਿਹੜਾ ਭਾਬੀ ਤੁਹਾਡਾ ਨਾਂ ਲਿਆ।
ਨਾਲ ਤਾਂ ਲਈ ਆਉਂਦੀ ਦੀ ਬਾਂਹ ਫੜੀ, ਜੇ ਕਿਹਾ ਨਹੀਂ ਤਾਂ ਹੀ ਉਹ ਸਾਨੂੰ ਗੁੱਤਨੀ ਪੱਟ ਕੇ ਵਗ ਗਿਆ ਸਾਡੀ, ਉਹ ਸਾਨੂੰ ਬੋਲ ਕੇ ਗਿਆ।
ਸਾਡੇ ਦੋਵਾਂ ਦਰਾਣੀ ਜਠਾਣੀ ਦੀ ਗੁੱਤ ਪੱਟੀ ਆ ਨੇ, ਬਹੁਤ ਬੋਲ ਕੇ ਗਿਆ ਸਾਨੂੰ ਦੋਵਾਂ ਨੂੰ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਹੈਗੀ।
ਹਜੇ ਤਾਂ ਉਹ ਬਾਹਰਲੇ ਦਾ ਨਹੀਂ ਪਤਾ, ਤੂੰ ਉਹਨੂੰ ਫੋਨ ਕਰਕੇ ਕੁਛ ਕਹਿੰਦੀ ਹੋਵੇਂ।
ਕੀ ਹੋ ਗਿਆ ਚਾਚੀ?
ਪੁੱਤ
ਕੁਛ ਨਹੀਂ ਹੋਇਆ ਭਾਈ, ਜਮਾ ਕੁਛ ਨਹੀਂ ਹੋਇਆ।
ਕੀ ਹੋ ਗਿਆ ਭੂਆ?
ਉਹਨੂੰ ਤੇਰੇ ਚਾਚੇ ਨੇ ਲਾਉਂਦੀਆਂ ਲੁੱਤੀਆਂ ਉਰਲੀਆਂ ਪਰ ਲੀਆਂ, ਕੰਮ ਤੂੰ ਕਰਦਾ ਸਾਰੇ ਘਰ ਦੇ, ਇਹ ਖੁਰਲੀ ਸੰਭਰਨ ਲੱਗ ਗਈ, ਕਦੇ ਗੋਹੇ ਚੱਤ ਮਾਰਨ ਲੱਗ ਗਈ।
ਉਹ ਚੱਲ ਕੋਈ ਨਾ ਜੋ ਚਾਚੀ ਸਿਆਣੀ ਉਮਰ ਦੀ ਹੈ।
ਬੇ ਬਾਈ, ਜੇ ਸਿਆਣੀ ਉਮਰ ਦੇ ਤਾਂ ਅਸੀਂ ਤਾਂ ਲਿਹਾਜ਼ ਕਰਦੇ ਆ, ਫਿਰ ਕਲੇਸ਼ ਤਾਂ ਨਾ ਪਵਾਵੇ ਸਾਡੇ ਘਰ 'ਚ।
ਪੁੱਤ ਮੈਂ ਤਾਂ ਕੁਛ ਨਹੀਂ ਕਿਹਾ ਹੈਗਾ। ਉਧਰ ਚਾਚੇ ਦਾ ਸੁਭਾਅ ਬਸ ਉਹ ਮੈਨੂੰ ਕੰਮ ਨਹੀਂ ਕਰਨ ਦਿੰਦਾ। ਮੈਂ ਨਾਲੇ ਬਥੇਰਾ ਕਿਹਾ, ਮੈਂ ਤਾਂ ਚੋਰੀਆਂ ਜੇ ਗਈ ਸੀ, ਮੈਂ ਬਿੰਦ ਕੇ ਚੱਲ ਉਧਰ ਤੁਰ ਫਿਰ ਆਉਂਗੀ, ਨਾਲੇ ਮੈਂ ਸਾਲੇ ਚ ਨੇ ਮੈਂ ਸੁੰਭਰ ਆਉਂਗੀ।
ਵੇ ਭਾਈ, ਚੋਰੀਆਂ ਕਾਹਨੂੰ ਗਈ ਸੀ? ਉਹਦੇ ਆਉਣ ਦਾ ਪਤਾ ਲੱਗ ਗਿਆ, ਡਰਾਮਾ ਕਰਦੀ ਆ, ਲੱਛਣ ਕਰਦੀ ਆ।
ਚੱਲ ਕੋਈ ਨਾ ਚਾਚੀ, ਐਵੇਂ ਐਵੇਂ ਨਾ ਤੁਸੀਂ ਆਪਾਂ ਬੀਪੀ ਵਧਾਓ। ਕੋਈ ਨਾ ਭੂਆ, ਤੂੰ ਆਰਾਮ ਕਰ ਲੈ। ਆ ਚਾਚਾ ਮੈਨੂੰ ਘਰੇ ਆਇਆ ਸੀਗਾ, ਆਇਆ ਨੀ, ਪਹੁੰਚਿਆ ਨਹੀਂ ਹਾਲੇ ਤੱਕ ਘਰੇ?
ਨਾ ਆਇਆ ਨਹੀਂ ਪੁੱਤ, ਕਿਤੇ ਖੜ ਗਿਆ ਹੋਊਗਾ।
ਹਾਂ, ਕੰਮ ਹੋ ਗਿਆ ਹੋਊ ਰਾਹ ਚ।
ਹਾਂ
ਚੱਲ ਕੋਈ ਨਾ, ਤੁਸੀਂ ਐਵੇਂ ਨਾ ਬੀਪੀ ਵਧਾਓ।
ਜੇ ਆਇਆ ਹੁੰਦਾ ਹੁਣ ਤਾਂ ਇੱਕ ਲੁੱਤੀ ਹੋਰ ਲਾ ਦਿੰਦੀ, ਇਹੀ ਕੰਮ ਨੇ ਇਹਦੇ।
ਉਹ ਚੱਲ ਕੋਈ ਨਾ ਚਾਚੀ, ਕੋਈ ਸਿਆਣੇ ਸਰੀਰ ਦੀ ਹੈ।
ਸਾਡੇ ਤਾਂ ਛਿੱਤਰ ਪਵਾ ਤੇ ਦਰਾਣੀ ਜਠਾਣੀ ਦੇ।
ਕੋਈ ਨਾ ਭੂਆ, ਦਵਾਈ ਲੈ ਲਈ ਤੈਂ?
ਦਵਾਈ ਤਾਂ ਮੈਂ ਲੈ ਲਈ ਪੁੱਤ, ਤੂੰ ਵੀ ਟਾਈਮ ਸਿਰ ਆ ਜਾ ਕਰ। ਆ ਕੱਖ ਕੁੱਖ ਪੈ ਜਾਂਦੇ, ਕਾਹਨੂੰ ਉਹ ਬੋਲਦਾ। ਚੱਲ ਆ ਮੇਰੀ ਦਵਾਈ ਉੱਥੇ ਰੱਖ ਦੇ ਓਟੇ ਤੇ।
ਚੱਲ ਕੋਈ ਨਾ, ਅੱਜ ਤਾਂ ਮੈਨੂੰ ਥੋੜਾ ਜਿਹਾ ਕੰਮ ਹੋ ਗਿਆ ਸੀ, ਕੋਈ ਨਾ ਕੱਲ ਤੋਂ ਮੈਂ ਉਰੀ ਆ, ਕੋਈ ਨਾ।
ਚੰਗਾ, ਤੇਰੇ ਚਾਚੇ ਕੋਲੇ ਨਾ ਕੁਛ ਦੱਸੀ ਚੰਗਾ ਬਤਹਾੜੇ।
ਨਾ ਨਾ ਭੂਆ, ਕਹੀ ਗੱਲ ਕਰਦੀ ਆ, ਮੈਂ ਨਹੀਂ ਦੱਸਦਾ ਹੈਗਾ।
ਹਾਂ ਹੋਰ ਫੇਰ ਲੜੂਗਾ ਇਹਨਾਂ ਨਾਲ।
ਹਾਂ ਨਾ ਕੋਈ ਨਾ ਕੋਈ ਨਾ, ਮੈਂ ਤਾਂ ਕਾਹਨੂੰ ਦੱਸਦਾ।
ਹਾਂ ਉਹਦਾ ਉਹਦਾ ਮਨ ਦੁਖੀ ਹੋਊਗਾ ਪੁੱਤ ਸੁਣ ਕੇ।
ਹੋਰ ਭੂਆ ਇਹ ਤਾਂ ਹੈ।
ਹਾਂ ਮੈਂ ਬਾਗ ਜੂ ਬਸ ਇੱਕ ਅੱਧੇ ਦਿਨ ਚ।
ਨਾ ਨਾ ਕੋਈ ਨਾ ਭੂਆ, ਕੋਈ ਨਾ, ਤੇਰਾ ਆਪਦਾ ਘਰ ਹੈ, ਕੋਈ ਨਹੀਂ ਕੋਈ ਨਹੀਂ।
ਹਾਂ ਹਾਂ ਰੱਖ।
ਚੱਲ ਮੈਂ ਦਵਾਈ ਰੱਖਦਾ।
ਦੇਖ ਲੈ, ਭਰਜਾਈਆਂ ਨੇ ਭਰਜਾਈਆਂ ਵਾਲਾ ਰੰਗ ਦਿਖਾਏ ਦਿੱਤਾ। ਮੈਂ ਤਾਂ ਇਹਨਾਂ ਨੂੰ ਐ ਸਮਝਦੀ ਸੀ ਵਾਲੀਆਂ ਚੰਗੀਆਂ ਨੇ। ਮੈਂ ਕੁਛ ਕਿਹਾ ਨਾ ਵਾਸਤਾ ਨਾ, ਕੁੜੇ ਮੇਰੇ ਮਗਰੋਂ ਐ ਪੈ ਗਈਆਂ, ਲੈ ਦੋਨੇ ਢਾਉਣ ਆ ਗਈਆਂ। ਆ ਤਾਂ ਸ਼ੁਕਰ ਹੈ ਭਲੇ ਵੇਲੇ ਨੂੰ ਸੀਰੀ ਆ ਗਿਆ, ਇਹ ਨਹੀਂ ਸੀ ਪਤਾ ਮੇਰੇ ਨਾਲ ਕੀ ਕੁਛ ਕਰਨਗੀਆਂ। ਹੁਣ ਤਾਂ ਚੁੱਪ ਕਰਕੇ ਮਨਾ ਵਗ ਜਾ ਕੋਈ ਬਹਾਨਾ ਲਾ ਕੇ। ਜੇ ਕਿਤੇ ਇਹ ਆਈ ਵਾਧੀਆਂ ਰਹੀਆਂ, ਇਹ ਤਾਂ ਕੁੱਟਣ ਤੱਕ ਆ ਜਾਣਗੀਆਂ। ਆ ਜਿਹੜੀ ਮਾੜੀ ਮੋਟੀ ਤੇਰੀ ਰਿਸ਼ਤੇਦਾਰੀ ਹੈ, ਕਿਤੇ ਇੱਥੇ ਰਹਿਣ ਕਰਕੇ ਉਹ ਵੀ ਨਾ ਖੋ ਲਈ। ਵਾਹਿਗੁਰੂ ਸੁੱਖ ਰੱਖੀ, ਸਾਡੇ ਭੈਣਾਂ ਭਾਈਆਂ 'ਚ ਕੋਈ ਫਰਕ ਨਾ ਪਵੇ।
ਉਹ ਫੋਨ ਲਾ।
ਆ ਗਏ ਜੀ ਤੁਸੀਂ?
ਹਾਂ ਜੀ ਹਾਂ, ਆ ਗਿਆ ਜੀ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਹਾਂ, ਪਾਣੀ ਲਿਆ ਦੋ।
ਨਾਲੇ ਉਹ ਬਿੰਦੀ ਆ ਰਿਹਾ, ਦੇਖ ਲਓ ਕੀ ਕੰਮ ਕਰਦਾ ਉਹ, ਤੜਕੇ ਦਾ ਗਿਆ ਹੋਇਆ ਗਾ।
ਉਹ ਮੈਂ ਜਾ ਕੇ ਆਇਆ ਸੀ ਉਹਦੇ ਕੋਲੇ ਤਾਂ ਆਇਆ, ਉਹ ਕਿਹੜਾ ਉਹੀ ਆ ਜਾਂਦਾ, ਤੈਨੂੰ ਪਤਾ ਤਾਂ ਹੈਗਾ।
ਬਸ ਇਹੀ ਕੰਮ ਆ ਉਹਨਾਂ ਦਾ, ਕੰਮ ਟਲਦਾ ਰਹਿੰਦਾ ਉਹ ਵੀ। ਮੈਂ ਕਿਹਾ ਸੀ ਬਦਲ ਲਓ ਬਦਲ ਲਓ, ਤੁਸੀਂ ਵੀ ਬਿੰਦੀ ਦਾ ਬਾਹਲਾ ਹੀ ਮੋਹ ਕਰਦੇ ਹੋ।
ਚੱਲ ਕੋਈ ਗੱਲ ਨਹੀਂ, ਪਤਾ ਕੀ ਹੈ, ਅੱਜ ਉਹ ਘਰੇ ਨਾ ਜਵਾਕ ਹੈ ਨਹੀਂ ਸੀਗੇ ਉਹਦੇ, ਉਹ ਤਾਂ ਕਰਕੇ ਬੱਕਰੀਆਂ ਦੇਖਣ ਵਗ ਗਿਆ ਆਪਦੇ ਘਰ ਦੇ।
ਫਿਰ ਪੈਸੇ ਤਾਂ ਆਪਾਂ ਦਿੰਦੇ ਆ, ਆਪਦਾ ਘਰ ਦੇਖਣ ਨੂੰ ਨਹੀਂ ਦਿੰਦੇ।
ਚੱਲ ਕੋਈ ਗੱਲ ਨਹੀਂ, ਦੇਖਦਾ ਮੈਂ। ਬਿੰਦੀ
ਹਾਂ ਚਾਚਾ।
ਪਾਦਾ ਰੌੜਾ
ਹਾਂ ਹਰਾ ਪਾਤਾ, ਬਸ ਧਾਰਾਂ ਕੱਢਣ ਦੀ ਸਲਾਹ ਹੈ, ਹੁਣ ਕੱਢਦਾ।
ਬਸ ਧਾਰਾਂ ਕੱਢਣਾ ਨਾਲ ਤਾਂ, ਤੇ ਨਾਲੇ ਇਹ ਤਾਂ ਅੰਦਰ ਕਰਤੀਆਂ ਕੱਟਰੂ ਕੁੱਟਰੂ ਜੇ ਵੀ ਅੰਦਰ ਕਰਦੇ, ਦੇਖ ਕੇ ਮੜਾ ਹੈ।
ਹਾਂ ਮੈਂ ਮੈਂ ਕਰ ਦੇਣਾ, ਕੋਈ ਨਾ ਕੋਈ ਨਾ।
ਹਾਂ, ਆਪ ਹੀ ਕਰਦੇ, ਟਾਈਮ ਨਾਲ ਕੰਮ ਕੰਮ ਨਿਬੇੜਦੇ ਸੌਂਕਾ ਬਾਹਰ ਨਿਬੇੜਦੇ।
ਨਾ ਕੋਈ ਨਾ, ਬਸ ਮੈਂ ਨਿਬੇੜ ਦੇਣਾ।
ਹਾਂ ਚੰਗਾ।
ਹਾਂ ਇੱਕ ਮਿੰਟ, ਗੱਲ ਤੂੰ ਚਾਚੀ ਹੋਰਾਂ ਕੋਲੇ ਤਾਂ ਕਰੀ ਨਾ, ਗੱਲ ਗੱਲ ਤੇ
ਇਹੋ ਜਿਹੀ ਕੀ ਗੱਲ ਹੋ ਗਈ?
ਮੈਂ ਤੈਨੂੰ ਦੱਸਦਾ। ਉਹ ਅੱਜ ਨਾ ਚਾਚੀ ਉਹਦੀਆਂ ਦੋਨੇ ਭੂਆ ਨਾਲ ਥੋੜ੍ਹਾ ਰੁੱਖਾ ਤਿੱਖਾ ਜਿਹਾ ਹੁੰਦੀਆਂ ਨੇ ਅੱਜ।
ਹਾਂ। ਅੱਛਾ।
ਹਾਂ, ਪਤਾ ਨਹੀਂ ਗੱਲ ਦਾ ਤਾਂ ਮੈਨੂੰ ਪੂਰਾ ਪਤਾ ਨਹੀਂ, ਮੈਂ ਤਾਂ ਬਾਅਦ ਚ ਆਏਗਾ, ਉਹ ਮੇਰੇ ਜਾਂਦੇ ਨੂੰ ਥੋੜ੍ਹਾ ਜਿਹਾ ਖੁਜਲੀ ਹੋ ਜਾਂਦੀਆਂ।
ਹਾਂ। ਅੱਛਾ।
ਹਾਂ, ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਕੋਈ ਕੰਮ ਕੁੰਮ ਨੂੰ ਲੈ ਕੇ ਹੋ ਗਿਆ ਭਾਈ, ਪਤਾ ਨਹੀਂ ਕੋਈ ਹੋਰ ਗੱਲ ਹੋ ਗਈ, ਪਰ ਤੂੰ ਗੱਲ ਤਾਂ ਗਾਹਾਂ ਕਰੀ ਨਾ ਦੇਖ ਹਨਾ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ।
ਹਾਂ, ਤੂੰ ਚਾਚੀ ਹੋਰਾਂ ਨੂੰ ਪੁੱਛ ਲਈ ਮਾੜਾ ਜਿਹਾ, ਸਮਝਾ ਸਮਝੂ ਦੀ।
ਮੈਂ ਕੱਢਦਾ ਖੋਜ ਗੱਲ ਦੀ ਵੀ ਗੱਲ ਹੋਈ ਕੀ ਹੈ, ਪਹਿਲਾਂ ਗੱਲ ਦਾ ਤਾਂ ਪਤਾ ਲੱਗੇ।
ਹਾਂ ਹਾਂ, ਗੱਲ ਪੁੱਛ ਲਈ ਮਾੜਾ ਜਿਹਾ ਇੱਕ ਵਾਰੀ।
ਠੀਕ। ਹਾਂ ਚੰਗਾ, ਚੱਲ ਤੂੰ ਨਿਬੇੜ ਆ ਚੱਲਦੀ।
ਹਾਂ, ਬਸ ਠੀਕ ਹੈ, ਮੈਂ ਧਾਰਾਂ ਕੱਢ ਕੇ।
ਚੰਗਾ। ਲੈ ਭੈਣੇ, ਹੁਣ ਤਾਂ ਬਿੰਦੀ ਵੀ ਆ ਗਿਆ, ਚੱਲ ਸੌਖਾ ਹੋ ਜੂ ਕੰਮ ਦਾ।
ਹਾਂ ਚੱਲ ਹੁਣ ਸੁੱਖ ਹੋ ਗਿਆ ਭਾਈ, ਉਹ ਤੋਂ ਬਿਨਾਂ ਤਾਂ ਕੰਮਾਂ ਦਾ ਔਖਾ ਹੋ ਗਿਆ।
ਹਾਂ।
ਆ ਗਈ ਉਹਦੀ ਬਹੂ ਘਰੇ?
ਹਾਂ ਆ ਗਈ ਹੋਣੀ, ਉਹ ਅੱਜ ਹੀ ਗਈ ਸੀ ਕਿਤੇ ਮਾੜਾ ਮੋਟਾ ਰਿਸ਼ਤੇਦਾਰੀ ਚ ਭੋਗ ਭੂਗ ਤੇ ਗਈ ਸੀ, ਆ ਗਈ ਹੋਣੀ ਹੱਥ ਨਹੀਂ ਆਉਣਾ।
ਹਾਂ, ਇੱਕ ਐਂ ਕਰ ਲਈ ਜੇਪੀ, ਜਾਂਦਾ ਆਉਂਦਾ ਪਤਾ ਕਰ ਲਈ, ਉਹ ਆਪਣੇ ਬਾਹਰਲੇ ਘਰ ਵਾਲੇ ਹੈਗੇ ਨੇ ਘਰੇ?
ਹਾਂ।
ਜੇ ਤਾਈ ਵਰਗੀਆਂ ਹੋਈਆਂ ਤਾਂ ਮੈਂ ਉਧਰ ਜਾਇਓ, ਮੇਰਾ ਜੀ ਕਰਦਾ ਹੀ ਮਿਲਿਆ ਵਾਂ।
ਚੱਲ ਮੈਂ ਉੱਧਰ ਜਾਣਾ ਪਿੰਡ ਚ ਮਾੜਾ ਜਿਹਾ, ਤੈਨੂੰ ਮੈਂ ਦੱਸ ਦਿੰਦਾ ਫਿਰ ਹੈਂ।
ਹਾਂ, ਮੈਂ ਦੱਸ ਦੀ ਵੀ ਮੈਂ ਕਿਹਾ ਕੀ ਹੈ ਕਿ ਉਹ ਉਧਰੋਂ ਵਗ ਜੇ ਕਿਸੇ ਪਾਸੇ, ਮੈਂ ਘਰੇ ਵਗ ਜਾ, ਨਾ ਮਿਲੀ ਫੇਰ ਔਖਾ।
ਮੈਂ ਉੱਧਰ ਨਾ ਤਾਈ ਤੋਂ ਪਤਾ ਕਰ ਲੂੰਗਾ ਤੇ ਨਹੀਂ ਫਿਰ ਤੜਕੇ ਤੜਕੇ ਤੈਨੂੰ ਮੈਂ ਲੈ ਚੱਲੂੰਗਾ।
ਆਹੋ ਐਂ ਕਰਦੀ ਜਾਂ ਫਿਰ ਆਪਾਂ ਦੋਨੇ ਜਾ ਆਵਾਂਗੇ।
ਬਸ ਠੀਕ ਹੈ।
ਠੀਕ ਹੈ, ਉਹ ਜੇ ਤੈਂ ਕੰਮ ਜਾਣਾ ਕੋਈ ਤੂੰ ਕੰਮ ਵਗ ਜੀ, ਮੈਂ ਫਿਰ ਉਧਰ ਜਾ ਆਊਂ ਬਥੇਰਾ, ਨਾਲੇ ਜਾਂਦੀ ਹੋਈ ਹੋਰ ਨੂੰ ਮਿਲ ਆਊਂ ਦੋ ਚਾਰ।
ਮੇਰੀ ਗੱਲ ਸੁਣ, ਤੜਕੇ ਤੜਕੀ ਵਗ ਚੱਲਾਂਗੇ ਆਪਾਂ, ਟੈਨਸ਼ਨ ਨਾ ਲੈ ਤੂੰ। ਮੈਂ ਮਾੜਾ ਦਸ ਮਿੰਟਾਂ 'ਚ ਜਾ ਕੇ ਆ ਗਿਆ। ਠੀਕ ਹੈ।
ਚੱਲ ਠੀਕ ਹੈ, ਚੰਗਾ ਸਦੇਹਾ ਆ ਜਾਇਆ ਕਰ ਬਈ।
ਹਾਂ ਬਸ ਹੁਣੀ ਆ ਗਿਆ ਮੈਂ, ਵੀਹ ਕੁ ਮਿੰਟ ਦੇ ਕੰਮ ਹੈ।
ਠੀਕ, ਚੰਗਾ।
ਆ ਮਾੜਾ ਜਿਹਾ ਇੱਧਰ ਨਾਜਰ ਚਾਚੇ ਕੇ ਜਾ ਕੇ ਆਉਣਾ ਮੈਂ।
ਠੀਕ।
ਉਹ ਮੈਨੂੰ ਉਦੋਂ ਟਰੈਕਟਰ ਜਿਹਾ ਲੈਣ ਨੂੰ ਕਹਿੰਦੇ ਨੇ ਉਹ, ਤੇ ਉਹ ਮਾੜਾ ਜਿਹਾ ਕਹਿੰਦੇ ਸੀਗੇ, ਕਹਿੰਦੇ ਆ ਜੀ।
ਹਾਂ ਹਾਂ,
ਮੈਂ ਚੱਲ ਕੋਈ ਰਾਏ ਬੜੀ ਕਰਦੇ ਹੋਣੇ, ਤਾਂ ਕਰਕੇ ਮੈਂ ਜਾਇਆ ਮੈਂ।
ਆਹੋ ਚੱਲ ਦਵਾ ਦੇ। ਹਾਂ,
ਚੰਗਾ।
ਬਥੇਰੀਆਂ
ਮੈਂ ਕਿਸੇ ਕੰਜਰ ਦੀ ਕੋਈ ਚੁਗਲੀ ਨਹੀਂ ਲਾਉਂਦੀ, ਗੱਲ ਸੁਣ ਲੈ ਮੇਰੀ, ਜੇ ਮੈਂ ਲੋਕਾਂ ਦੀ ਨਣਦ ਵਰਗੀ ਹੋਵਾਂ ਨਾ, ਆਥਣ ਨੂੰ ਮੈਂ ਤੁਹਾਡੇ ਸਿਰ ਘਟਾ ਦਿਆਂ।
ਬਸ ਰਹਿਣ ਦੇ, ਬਸ ਰਹਿਣ ਦੇ, ਬਥੇਰੀਆਂ ਦੇਖੀਆਂ ਨੇ ਸਾਨੇ ਲੋਕਾਂ ਦੇ ਨਾਲ ਦਾ ਦੋ ਦੋ ਮਹੀਨੇ ਨਹੀਂ ਆ ਕੇ ਬਹਿੰਦੀਆਂ ਹੈਗੀਆਂ। ਤੂੰ ਇੱਥੇ ਆ ਕੇ ਬੈਠ ਗਈ, ਮੁੜ ਕੇ ਹਿੱਲੀ ਨਹੀਂ।
ਲੈ ਆਖੇ ਹਿੱਲੀ ਨਹੀਂ, ਮੇਰੇ ਬਾਪ ਦਾ ਘਰ ਹੈ, ਤੁਸੀਂ ਉਹਦੇ ਪੇਕਿਆਂ ਤੋਂ ਨਹੀਂ ਲਿਆਈਆਂ ਸੀ।
ਚਾਹੇ ਨਹੀਂ ਲਈਆਂ, ਚਾਹੇ ਨਹੀਂ ਲਈਆਂ, ਵਿਆਹ ਕੇ ਤਾਂ ਆਇਆ ਸੀ ਉਰੇ।
ਫਿਰ ਜੇ ਵਿਆਹ ਕੇ ਆਈਆਂ ਫੇਰ ਕੀ ਹੋ ਗਿਆ, ਕੋਈ ਖੁਦਾ ਨਹੀਂ ਹੈਗੀਆਂ ਤੁਸੀਂ।
ਫਿਰ ਤੂੰ ਉੱਥੇ ਰਹਿੰਦੀ ਜਿੱਥੇ ਤੂੰ ਵਿਆਹ ਕੇ ਆਈਆਂ।
ਉੱਥੇ ਤੁਸੀਂ ਜਿਵੇਂ ਤੁਸੀਂ ਰਹਿਣੀ ਹੋ ਨਾ ਪੇਕੀ ਜਾਂਦੀ ਹੋ, ਉਵੇਂ ਮੈਂ ਵੀ ਆਪਦੇ ਪੇਕੀ ਆ ਸਕਦੀ ਹਾਂ।
ਇੱਕ ਦਿਨ ਨਹੀਂ ਹਿੱਲਣ ਦਿੰਦਾ ਤੇਰਾ ਭਾਈ, ਇੱਕ ਦਿਨ ਵੀ ਕਿਵੇਂ ਹਿੱਲੀਦਾ ਹੁੰਦਾ, ਰੋਟੀ ਦਾ ਔਖਾ, ਡੰਗਰਾਂ ਦਾ ਔਖਾ। ਤੂੰ ਇੱਥੇ ਬਹਿ ਗਈ ਇੱਕ ਵੇਲੀ ਆ ਕੇ।
ਮੈਂ ਨਾ ਮੇਰੀ ਗੱਲ ਸੁਣ, ਬੋਲੀ ਜਾਂਦੀ ਆ ਚਾਬਰ ਚਾਬਰ, ਮੂਰਲੇ ਬੰਦੇ ਨੂੰ ਵੀ ਗੱਲ ਕਰ ਲੈਣ ਦਿਆ ਕਰ, ਆਪਦੀ ਮਰੀ ਜਾਂਦੀ ਜੀਭ ਨੂੰ ਨਾ।
ਤੂੰ
ਮੈਂ ਰੋਜ਼ ਝਾੜੂ ਲਾਵਾਂ ਇੱਥੇ, ਕੀ ਗੱਲ ਹੈ? ਮੈਂ ਪ੍ਰਾਹੁਣਚਾਰੀ ਆਈ ਹੋਈ ਆ। ਨਾਲ ਚੁੱਪ ਕਰਕੇ ਗੱਲ ਸੁਣ ਲੈ, ਬੋਲਣ ਮੈਂ ਵੀ ਜਾਣਦੀ ਆ, ਮੈਂ ਤਾਂ ਨਹੀਂ ਬੋਲਦੀ ਵੀ ਤੁਹਾਡੇ 'ਚ ਫਰਕ ਨਾ ਪੈ ਜੇ।
ਕੋਈ ਪ੍ਰਾਹੁਣਚਾਰ ਨਹੀਂ ਆਈ।
ਮੈਂ
ਬਥੇਰਾ ਫਰਕ ਪਤਾ ਤੈਨੇ, ਹਜੇ ਹੋਰ ਕਿੰਨਾ ਕੁ ਫਰਕ ਪਵਾਏਂਗੀ?
ਮੈਂ ਆਪਦੇ ਭਾਈ ਨੂੰ ਜੇ ਇੱਕ ਗੱਲ ਦੱਸਤੀ ਨਾ, ਇੱਕ ਤੇਰਾ ਬਥਾੜਾ ਕੁੱਟ ਦੂਗਾ ਉਹ। ਨਾਲੇ ਨਾ ਆ ਰੋਟੀਆਂ ਖਾਤਰ ਨਹੀਂ ਮੈਂ ਇੱਥੇ ਝਾੜੂ ਲਾਉਂਦੀ, ਨਾਲੇ ਮੈਂ ਬਾਗ ਜੂ, ਕੋਈ ਗੱਲ ਨਹੀਂ, ਤੈਨੂੰ ਮੇਰਾ ਹੀ ਦੁੱਖ ਆ ਇੱਥੇ ਬੈਠੀ ਦਾ। ਲੈ ਝਾੜੂ ਲਵਾ ਲੈ ਜਿੰਨਾ ਮਰਜ਼ੀ, ਅੱਜ ਮੈਂ ਤਾਂ ਕੱਲ ਨੂੰ ਪਹਿਲੀ ਵਾਰ ਚੜ ਜੂੰਗੀ।
ਆ ਫੜ ਝਾੜੂ।
ਮੈਂ ਆਪੇ ਫੜ ਲੈਣੀ ਆ, ਤੂੰ ਕੌਣ ਆ ਫੜਾਉਣ ਵਾਲੀ?
ਬੂਥੜ ਕਟਾਉਣ ਤਾਂ ਤੂੰ ਇੱਥੇ ਆਈ ਆ, ਹੋਰ ਕੀ ਕਰਨ ਆਈ ਆਂਗੀ? ਵੀਹ ਵਾਰੀ ਕਲੇਸ਼ ਪਵਾਤਾ ਸਾਡੇ ਘਰ ਚ, ਕਦੇ ਤੇਰਾ ਭਾਈ ਬੁੱਟੇ ਬੁੱਢੇ ਮੂੰਹ ਨਹੀਂ ਬੋਲਿਆ ਸੀਗਾ।
ਆਪਦੇ ਲੱਛਣ ਹੀ ਕਟਾਉਂਗੀਆਂ ਆ, ਆਪਦੇ ਕਰਤੂਤ ਨਾਲ ਕਟਾਉਂਗੀਆਂ।
ਸਾਡੀ ਕਰਤੂਤ ਬਹੁਤ ਵਧੀਆ ਗੀ।
ਹਾਂ, ਦਿਸੀ ਜਾਂਦੀ ਐ।
ਚੱਲ ਚੱਲ ਤੂੰ ਕਹਾਂ ਝਾੜੂ ਲਾ ਉਧਰ।
ਆਹੀ ਕੁਛ ਕਰਦੀਆਂ ਹੋਣਗੀਆਂ ਤੁਹਾਡੀਆਂ ਭਰਜਾਈਆਂ ਤੁਹਾਡੇ ਨਾਲ, ਜਿਹੜਾ ਕੁਛ ਤੁਸੀਂ ਮੇਰੇ ਨਾਲ ਕਰਦੀਆਂ ਹੋ। ਕਿੰਨੇ ਕੁ ਝਾੜੂ ਲਵਾ ਲਓਗੇ ਮੈਨੂੰ? ਕਿੰਨੇ ਕੁ ਦਿਨ ਕਹਿ ਲਓਗੇ ਕੰਮ ਨੂੰ? ਕਿੰਨੇ ਕੁ ਦਿਨ ਮੈਂ ਇੱਥੇ ਬੈਠਣਾ? ਆਖਰ ਨੂੰ ਤਾਂ ਮੈਂ ਆਪਦੇ ਸਹੁਰੇ ਜਾਣਾ। ਮੈਂ ਤਾਂ ਇਹ ਕਹਿੰਦੀ ਹਾਂ, ਕਿਸੇ ਤੇ ਵਕਤ ਨਾ ਪਾਵੇ ਰੱਬ। ਜੇ ਮੇਰਾ ਬੰਦਾ ਨਾ ਮਰਦਾ, ਮੈਂ ਕਾਹਨੂੰ ਇੱਥੇ ਆਉਂਦੀ? ਕੌਣ ਮੈਨੂੰ ਇੰਨੇ ਦਿਨ ਰਹਿਣ ਦਿੰਦਾ ਸੀ? ਜੇ ਮੈਂ ਬਿਮਾਰ ਹੋਈ ਤਾਂ ਆਈ, ਕੋਈ ਮੈਂ ਕਿਸੇ ਦੇ ਨਹੀਂ ਆਈ ਸੀ, ਆਪਦੇ ਬਾਪ ਦੀ ਦੇਹਲੀ ਤੇ ਆਈ ਸੀ।
ਬੱਸ ਕਰ ਕਰ ਬੱਸ ਕਰ, ਬਾਪ ਦੀ ਦੇਲੀ ਤੇ ਆਈ ਤੀ। ਹੁਣ ਇੱਥੇ ਅਸੀਂ ਆਏ ਹੋਏ ਆ, ਸਾਡਾ ਰਾਹ ਚੱਲੂਗਾ ਉਰੇ, ਤੇਰਾ ਨਹੀਂ ਚੱਲਦਾ। ਬੈਠ ਗਈ ਆ ਕੇ, ਮੁੜ ਕੇ ਜਾਣ ਦਾ ਨਾਂ ਨਹੀਂ ਲੈਂਦੀ।
ਚਲਾ ਲੈ ਰਾਜ, ਚਲਾ ਲੈ, ਜਿਹੜੇ ਰਾਜ ਤੇ ਤੈਂ ਝੰਡੇ ਚਲਾਉਣੇ ਤੂੰ ਚਲਾ, ਮੈਂ ਹਟਾਉਂਦੀ ਨਹੀਂ, ਪਰ ਐਦੋਂ ਮੁੜ ਕੇ ਮੈਂ ਤੁਹਾਡੇ ਆਉਂਦੀ।
ਓਹੋ, ਫੋਨ ਤਾਂ ਘਰੀ ਭੁੱਲਿਆ, ਉਹਦੇ ਚਾਚੇ ਕੇ ਲੋੜ ਪੈ ਗਈ, ਫਿਰ ਦਿੱਕਤ ਆਊਗੀ, ਲਈ ਆਉਣਾ ਮਿੰਟਾਂ 'ਚ ਜਾ ਕੇ।
ਚਿੱਠੀ ਪਾਈ ਦੀ ਕਿਸੇ ਨੂੰ ਨਾ ਆਈ।
ਭੈਣੇ ਵਗ ਜਾ, ਹੱਥ ਬੰਨ੍ਹਦੀ ਆ ਤੇਰੇ ਮੂਹਰੇ, ਸਾਡਾ ਤੇ ਸਿਰ ਪੜਵਾ ਦੇਂਗੀ ਤੂੰ। ਵਗ ਜਾ ਮੇਰੀ ਭੈਣ ਬਣ ਕੇ।
ਲੈ ਕਮਾਲ ਕਰਦੀਆਂ ਨੇ, ਕੋੜ ਉਹੀ ਢਾਈ ਜਾਂਦੀਆਂ ਨੇ ਮੈਨੂੰ। ਨਾ ਮੈਨੂੰ
ਹੁਣ ਤੈਨੂੰ ਕੀ ਕੀ ਪਤਾ
ਆਈ ਤਾਂ ਸਾਡਾ ਦੁਖੀ ਕਰ
ਮਤ ਕਰੋ ਨਹੀਂ, ਬਾਗ
ਹੁਣ ਤੂੰ ਕਿਵੇਂ ਸੰਭਲੂ?
ਹੈਂ ਅਰਜਾ ਮੈਂ ਆ ਗਿਆ ਤੁਹਾਡੀ ਭੈਣ।
ਜਾਨੀਆਂ ਬਾਬਾ ਗੁਰੂ, ਬਾਗ ਜਾਨੀਆਂ, ਬਾਗ ਜਾਨੀਆਂ। ਨਹੀਂ ਮੈਂ ਕੁਛ ਨਹੀਂ ਕਰਨਾ।
ਨਾ ਤੁਸੀਂ ਨਾ ਤੁਸੀਂ ਤੁਸੀਂ ਕੀ ਕਰ ਰਹੀ ਹੋ ਮੇਰੀ ਭੈਣ ਨੂੰ?
ਹਾਰੇ ਮੈਂ ਨਾ ਵੇ, ਮੈਂ ਨਾ ਵੇ, ਮੈਂ ਨਾ ਹਟ ਜਾ ਜੱਗੀ, ਹਟ ਜਾ ਜੱਗੀ, ਛੱਡ ਦੇ,
ਨਾ ਦੋਨੇ ਤੁਸੀਂ ਨਾ ਤੁਸੀਂ ਕਰ ਦਿਓ ਕਰ ਦਿਓ ਮਰ ਮਰ ਆਊਗੀ, ਮਰ ਆਊਗੀ, ਤਾਂ ਤੂੰ ਚਿੰਬੜੀਆਂ ਪਈਆਂ ਮੇਰੀ ਭੈਣ ਨੂੰ, ਭੈਣ ਮੇਰੀ ਨੂੰ ਕਦੀ ਨਾ ਇਹ ਨਾ ਮਰ ਸਾਹ ਖੜ ਜਾ।
ਇਹ ਮਰਵਾਊਗੀ, ਨਾ ਜੀ, ਤੁਸੀਂ ਇਹਦੇ ਮਗਰ ਨਾ ਲੱਗੋ, ਇਹ ਤਾਂ ਮਰਵਾਊਗੀ, ਇਹ ਤਾਂ ਮਰਵਾਊਗੀ ਜੀ। ਤੁਸੀਂ ਇਹਦੇ ਮਗਰ ਨਾ ਲੱਗੋ ਜੀ। ਨਾ ਜੀ, ਨਾ ਜੀ, ਬਸ ਨਾ ਜੀ,
ਬੇਟੇ ਹਟ ਜਾ, ਹਟ ਜਾ। ਮੈਂ ਨਾ ਮਾਰ ਵੇ,
ਅਬ ਕੀ ਕਰਾ ਗੀਤ ਗਾ ਕੇ ਹੋਏਗੀ
ਮੈਂ ਨਾ ਮਾਰ, ਮੈਂ ਨਾ ਮਾਰ।
ਇਹ ਕਰੋ ਕੜਾਊਗੀ, ਇਹ ਕਰੋ ਕੜਾਊਗੀ।
ਘਰੋਂ ਕਢਾਊਗੀ ਨਾ ਇਹ,
ਵਗ ਜਾ, ਤੇਰਾ ਢਿੱਡ ਠੰਡ ਠੰਡ ਪਾਈ ਹੁਣ ਤੇਰੇ ਢਿੱਡ 'ਚ। ਵਗ ਜਾ, ਵਗ ਜਾ।
ਠੰਡ ਪੈ ਗਈ ਹੋਣੀ ਤੇ ਦੋ ਦਿਨ ਹੱਤੀਆਂ ਕੱਢੀ ਤੂੰ ਮੇਰੀ ਭੈਣ ਨੂੰ ਚੰਬੜੀਆਂ ਪਈਆਂ।
ਇਹ ਉਹਨੂੰ ਅਸੀਂ ਕੁਛ ਨਹੀਂ ਕਿਹਾ। ਉਹ ਕੁਛ ਨਹੀਂ ਕਿਹਾ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਬੱਚੇ ਹੋ ਬੱਚੇ ਤੋਂ
ਬਸ ਹਾੜੇ,
ਹਾੜੇ ਦੀਆਂ ਬਣੀਆਂ ਬੱਚੀਆਂ।
ਬਸ ਬਸ ਜੇਪੀ, ਨਾ ਮਾਰ ਹਾੜੇ।
ਹਾੜੇ ਨਹੀਂ ਭੈਣੇ, ਤੈਨੂੰ ਤਾਂ ਬੱਕਰੇ ਵਾਂਗੂ ਢਾਈ ਪਈਆਂ ਦੀ ਇਹ।
ਕੋਈ ਨਾ, ਕਮਲੀਆਂ ਨੇ, ਜੇ ਸਿਆਣੀਆਂ ਹੋਣ ਕਾਹਨੂੰ ਇੰਨਾ ਬੋਲਣ। ਖੜੀਆਂ ਹੋ ਜਾਓ।
ਪਤਾ ਤਾਂ ਮੈਨੂੰ ਤੁਹਾਡੀ ਕਰਤੂਤ ਦਾ ਲੱਗ ਗਿਆ ਸੀ ਮੈਨੂੰ ਪਹਿਲੇ ਹੀ, ਵੀ ਇਹੋ ਜਿਹੇ ਲੱਛਣ ਕਰਦੀਆਂ ਤੁਸੀਂ।
ਇਹਨੇ ਉਂਗਲੀ ਲਾਈ ਤੀ, ਇਸੇ ਨੇ ਲਾਈ ਹੋਣੀ, ਹੋਰ ਕਿਉਂ ਲਾਊ?
ਕਿਹਨੇ ਉਂਗਲੀ ਲਾਈ ਤੇ? ਹਜੇ ਹਜੇ ਇਹਨੇ ਉਂਗਲੀ ਲਾਈ ਸੀ, ਹਜੇ ਇਹਨੇ ਉਂਗਲੀ ਲਾਈ ਸੀ, ਹਜੇ
ਵੇ ਬਸ ਕਰ, ਮੈਂ ਨਹੀਂ ਬੋਲਣ ਹਟਦੀ ਇਹ।
ਇਹਨੇ ਉਂਗਲੀ ਲਾਈ ਸੀ, ਇਹਨੇ ਉਂਗਲੀ ਲਾਈ ਸੀ।
ਮੈਂ ਇਹਨੂੰ ਜਿੰਨਾ ਮਰਜ਼ੀ ਕੁੱਟ ਲੈ, ਮੈਂ ਨਹੀਂ ਹਟਦੀ ਇਹ।
ਖੜੀ
ਬਸ ਬਾਬਾ ਗੁਰੂ, ਮੈਨੂੰ ਤਾਂ ਛੱਡ ਹੀ ਆ, ਮੈਂ ਨਹੀਂ ਰਹਿੰਦੀ ਹੈਗੀ।
ਕਰਕੇ ਕੰਮ ਕਰ। ਚੱਲ ਭੈਣੇ ਆ ਜਾ।
ਮੇਰੀ ਗੱਲ ਸੁਣ ਜੇਪੀ, ਜੇ ਤੂੰ ਐਂ ਰੌਲਾ ਪਾਉਣਾ ਭਈ ਘਰੇ ਕਲੇਸ਼ ਪਾਉਣਾ, ਮੈਂ ਨਹੀਂ ਰਹਿੰਦੀ, ਮੈਨੂੰ ਛੱਡਿਆ ਹੜ।
ਕਲੇਸ਼ ਨਹੀਂ ਭੈਣੇ, ਤੂੰ ਤਾਂ ਪਹਿਲੀ ਦੁਖੀ ਆ। ਇਹ ਦੋਨੇ ਕੰਪਨੀਆਂ ਪਈਆਂ ਨੇ, ਚੰਗਾ ਖਾਣ ਨੂੰ ਮਿਲ ਜਾਂਦਾ, ਚੰਗਾ ਪਹਿਨਣ ਨੂੰ ਮਿਲ ਜਾਂਦਾ, ਚੰਗਾ ਸ਼ਹਿਰ ਬਾਜ਼ਾਰ ਜਾ ਆਈਆਂ। ਚੱਲ ਤੂੰ ਰੋਣਾ ਭੈਣੇ, ਰੋਣਾ।
ਮੇਰੇ ਹੁੰਦਾ ਤੈਨੂੰ ਇਹ ਕਿਵੇਂ ਤੰਗ ਕਰ ਜਾਣਗੀਆਂ? ਤੂੰ ਪਹਿਲੀ ਦੁਖੀ ਅਜੀਬ ਹੈ। ਨਾ ਨਾ
ਮੈਂ ਮੈਂ ਤਾਂ ਮੇਰੇ ਸਹੁਰੇ ਛੱਡਿਆ ਜੇ ਵੀ।
ਨਾ ਨਾ ਸਾਰੇ ਸੁਰੇ ਜਾਣਾ ਹੈ, ਕੋਈ ਗੱਲ ਨਹੀਂ।
ਉਹ
ਤੇਰੇ ਭਾਈ ਦਾ ਘਰ ਹੈ, ਤੇਰੇ ਮਾਪੇ ਦਾ ਘਰ ਹੈ, ਇਹਨਾਂ ਦੀ ਕੀ ਹਿੰਮਤ ਹੈ?
ਉਹ ਕਾ ਉਹ ਗੱਲ ਤਾਂ ਸੱਚੀ ਹੋ ਗਈ, ਸਾਰੇ ਘਰ ਛਿੱਤਰ ਦੇ, ਪੇਕੇ ਘਰ ਤਾਂ ਚਿੱਕੂ ਰੱਬ ਰੇ।
ਨਾ ਨਾ ਨਾ, ਰੋ ਨਾ ਬਣੇ, ਰੋਣਾ, ਆ ਜਾ, ਰੋ ਨਾ। ਅੱਗੇ ਨੂੰ ਦੱਸੀ ਮੈਨੂੰ ਜੇ ਕਿਤੇ ਰੇਲ ਬਣਾ। ਹੁਣ ਇਹਨਾਂ ਦੇ ਮੁੰਜ ਬਣ ਗਈ ਨਾ ਚੰਗੀ ਤਰ੍ਹਾਂ, ਚੁਸਕਣੀਆਂ ਨਹੀਂ ਹੁਣ ਤੇਰੇ ਮੂਹਰੇ। ਆ ਜਾ।